ਇਹ ਨੰਨਾ ਜੀ ਮੈਨੂੰ ਲੈ ਕੇ ਜਾ ਰਹੇ ਆ ਚੋਣ ਪ੍ਰਚਾਰ ਕਰਨ ਤੇ ਮੈਂ ਨੰਨਾ ਜੀ ਦੇ ਪਿੱਛੇ ਬੈਠਾ ਆਟੋ 'ਚ। ਨੰਨਾ, ਆਏ ਓਏ ਨੰਨਾ ਜੀ, ਇਹ ਹੈ ਇਹ ਨੰਨਾ ਕਿੱਥੇ ਗਿਆ?
ਕੀ ਹਾਲ ਹੈ ਜੀ?
ਇਹ ਰਿਹਾ। ਹਾਂਜੀ ਨੰਨਾ ਜੀ, ਕੀ ਕਹਿਣਾ ਚਾਹੋਗੇ? ਅੱਜ ਮੈਨੂੰ ਆਟੋ 'ਚ ਲੈ ਕੇ ਜਾ ਰਹੇ ਹੋ ਤੁਸੀਂ।
ਪ੍ਰਦੀਪ ਜੀ, ਅੱਜ ਮੇਰੀ ਇੱਛਾ ਸੀਗੀ ਕਿ ਮੈਂ ਤੁਹਾਨੂੰ ਨਾ ਚੋਣ ਪ੍ਰਚਾਰ ਜਿਹੜਾ ਮੈਂ ਕਰਨਾ, ਉਹ ਅੱਜ ਮੈਂ ਤੁਹਾਨੂੰ ਆਪਣੇ ਆਟੋ 'ਚ ਬਿਠਾ ਕੇ ਲੈ ਕੇ ਚੱਲਾਂ।
ਠੀਕ ਚੱਲ ਰਿਹਾ ਚੋਣ ਪ੍ਰਚਾਰ?
ਬਹੁਤ ਵਧੀਆ ਜੀ, ਬੱਲੇ ਬੱਲੇ ਹੋ ਰਹੀ ਹੈ ਜੀ ਆਪਣੀ ਤਾਂ।
ਸਮਰਥਨ ਸਹੀ ਮਿਲ ਰਿਹਾ ਹੈ?
ਬਹੁਤ ਸਮਰਥਨ ਪ੍ਰਦੀਪ ਜੀ, ਮੈਂ ਕਹਿੰਦਾ ਜਿਹੜੇ ਹੋਰ ਕੈਂਡੀਡੇਟ ਨੇ ਨਾ, ਉਹ ਲੋਕਾਂ ਨੂੰ, ਜਨਤਾ ਨੂੰ ਆਪ ਕਹਿੰਦੇ ਨੇ ਕਿ ਸਾਡੀ ਸਪੋਰਟ ਕਰੋ ਤੇ ਸਾਡੇ ਕੋਈ ਪ੍ਰੋਗਰਾਮ ਰੱਖੋ, ਪਰ ਮੈਂ ਹਜੇ ਤੱਕ ਕਿਸੇ ਵੀ ਆਪਣੇ ਸਪੋਰਟਰ ਨੂੰ ਇਹ ਨਹੀਂ ਕਿਹਾ ਕਿ ਆਪਣਾ ਕੋਈ ਪ੍ਰੋਗਰਾਮ ਰੱਖੋ। ਮੈਨੂੰ ਮੇਰੇ ਸਪੋਰਟਰਾਂ ਤੇ ਵੋਟਰਾਂ ਦੇ ਖੁਦ ਇੰਨੇ ਫੋਨ ਆ ਰਹੇ ਆ ਦਿਨ 'ਚ ਕਿ ਤੁਸੀਂ ਸਾਡੇ ਕੋਲ ਆਓ, ਅਸੀਂ ਪ੍ਰੋਗਰਾਮ ਰੱਖਣਾ, ਤੁਹਾਨੂੰ ਸਨਮਾਨਿਤ ਕਰਨਾ ਹੈ।
ਇਹ ਅਸੀਂ ਨੰਨਾ ਜੀ ਦੇ ਨਾਲ ਜਾ ਰਹੇ ਹਾਂ ਤੇ ਨੰਨਾ ਜੀ ਦਾ ਆਟੋ ਜਿਹੜਾ ਇਹਨਾਂ ਨੂੰ ਗੁਰੂ ਤੇਗ ਬਹਾਦਰ ਜਿਹੜੇ ਹੈਗੇ ਆਟੋ ਵਾਲੇ, ਉਹਨਾਂ ਨੇ ਇਹਨਾਂ ਨੂੰ ਦਿੱਤਾ ਸੀਗਾ। ਤੇ ਨੰਨਾ ਜੀ ਭੇਸ ਬਦਲ ਕੇ ਆਏ ਸੀ, ਉਹ ਤਾਂ ਤੁਸੀਂ ਦੇਖ ਲਿਆ ਸੀਗਾ, ਕਿਉਂਕਿ ਇਹਨਾਂ ਦੇ ਜਿਹੜੇ ਗਨਮੈਨ ਹੈ ਉਹ ਅੱਜ ਕਿਤੇ ਗਏ ਸੀ, ਇਹ ਮਿਲਣ, ਇਹਨਾਂ ਨੇ ਮਿਲਣਾ ਸੀਗਾ ਲੋਕਾਂ ਨੂੰ ਤੇ ਇਹ ਉਹਨਾਂ ਨੂੰ ਮਤਲਬ ਭੇਸ ਬਦਲ ਕੇ ਆਏ ਆ ਕਿ ਕੋਈ ਇਹਨਾਂ ਨੂੰ ਪਹਿਚਾਣ ਨਾ ਲੇ, ਕਿਉਂਕਿ ਨੰਨਾ ਜੀ ਨੂੰ ਸਮਰਥਨ ਪੂਰਾ ਮਿਲ ਰਿਹਾ ਹੈ। ਲੋਕੀ ਰਸਤੇ 'ਚ ਰੋਕ ਰੋਕ ਕੇ ਨੰਨਾ ਜੀ ਦੇ ਨਾਲ ਫੋਟੋਆਂ ਖਿਚਾ ਰਹੇ ਆ। ਤੇ ਅਸੀਂ ਵੀ ਇਹੀ ਕਵਾਂਗੇ ਕਿ ਵੀ ਨੰਨਾ ਜੀ ਦਾ ਜਿਹੜਾ ਟੈਲੀਫੋਨ ਨੰਬਰ ਹੈ ਉਹ ਵੀ ਅਸੀਂ ਥੱਲੇ ਨੀਚੇ ਦਿੱਤਾ ਹੋਇਆ ਹੈ। ਤੇ ਵੈਸੇ ਤਾਂ ਲੋਕੀ ਬਹੁਤ ਸਮਰਥਨ ਦੇ ਰਹੇ ਆ ਤੇ ਪੈਸੇ ਵੀ ਨੰਨਾ ਜੀ ਨੂੰ ਦੇ ਰਹੇ ਆ ਲੋਕੀ, ਤੇ ਇਹਨਾਂ ਨੂੰ ਵੋਟਾਂ ਵੀ ਦਿਓ। ਨੰਨਾ ਜੀ ਨੇ ਇੱਕ ਗੱਲ ਕਹੀ ਹੈ ਕਿ ਵੀ ਤੁਸੀਂ ਮੇਰੇ ਨਾਲ ਭਾਵੇਂ ਰੋਜ਼ ਨਾ ਮਿਲੋ ਮੈਨੂੰ, ਮੇਰੇ ਲਈ ਆਪਣਾ ਕੰਮ ਕਰੋ, ਤੁਸੀਂ ਮੇਰੇ ਲਈ ਆਪਣਾ ਕੰਮ ਨਾ ਛੱਡੋ, ਪਰ ਇੱਕ ਤਰੀਕ ਨੂੰ, ਇੱਕ ਦਿਨ ਮੈਂ ਮੰਗਦਾ, ਇੱਕ ਤਰੀਕ ਨੂੰ ਤੁਸੀਂ ਦੱਸ ਦਿਓ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਕਿ ਸੱਚਾਈ ਦੀ ਜਿੱਤ ਹੁੰਦੀ ਹੈ, ਕਿ ਗਰੀਬ ਬੰਦੇ ਦੀ ਆਵਾਜ਼ 'ਚ ਦਮ ਹੁੰਦਾ ਹੈ ਤੇ ਨੰਨੇ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨੂੰ ਕਾਮਯਾਬ ਕਰੋ। ਦੇਖੋ ਨੰਨਾ ਜੀ ਇਹ ਮੈਨੂੰ ਲੈ ਕੇ ਜਾ ਰਹੇ ਹੈ ਆਟੋ 'ਚ। ਇਸੇ ਤਰੀਕੇ ਦੇ ਨਾਲ ਨੰਨਾ ਜੀ ਪੂਰਾ ਜਿਹੜਾ ਆਪਣਾ ਕੰਪੇਨਿੰਗ ਆ ਉਹ ਕਰ ਰਹੇ ਹੈ। ਵੀਡੀਓ ਨੂੰ ਸ਼ੇਅਰ ਕਰੋ, ਵੋਟ ਕਰੋ।
ਆ ਗਿਆ ਨੰਨਾ, ਛਾ ਗਿਆ ਨੰਨਾ।
ਦੇਖ ਐਵੇਂ ਨੰਨਾ ਆ ਗਿਆ, ਨੰਨਾ ਛਾ ਗਿਆ ਨੰਨਾ, ਲੋਕਾਂ ਨਾਲ ਮਿਲਦਾ ਜੁਲਦਾ ਇਹ ਜਾ ਰਿਹਾ ਹੈ ਤੇ ਲੋਕਾਂ ਨੂੰ ਨਾਲ ਨਾਲ ਵੋਟ ਦੀ ਅਪੀਲ ਵੀ ਕਰ ਰਿਹਾ। ਤੇ ਦੇਖੋ ਕਿਸ ਤਰੀਕੇ ਦੇ ਨਾਲ ਜਿੱਦਾਂ ਵੱਡੀ ਵੱਡੀ ਰਾਜਨੀਤਿਕ ਪਾਰਟੀਆਂ ਆਉਂਦੀਆਂ, ਉਹਨਾਂ ਦੇ ਨਾਲ ਸਮਰਥਕ ਆਉਂਦੇ ਆ, ਪੋਸਟਰ, ਬੈਨਰ, ਪਤਾ ਨਹੀਂ ਕਿਆ ਕੁਝ ਛਪਿਆ ਹੁੰਦਾ ਹੈ। ਇਹ ਦੇਖੋ, ਇਹ ਰਸਤੇ 'ਚ ਰੁਕਿਆ ਤੇ
ਇਲੈਕਸ਼ਨ ਲੜਦੇ ਆ ਰਾਜਪੁਰੇ ਤੋਂ, ਆਸ਼ੀਰਵਾਦ ਦੇਣਾ, ਐਮਪੀ ਦਾ ਇਲੈਕਸ਼ਨ।
ਰਾਜਪੁਰੇ ਕਿਹੜੇ?
ਹਾਂਜੀ, ਆਜ਼ਾਦ ਉਮੀਦਵਾਰ, ਆ ਗਿਆ ਨੰਨਾ, ਛਾ ਗਿਆ ਨੰਨਾ।
ਰਾਜਪੁਰੇ ਤੋਂ ਕਿਹੜੀ ਸੀਟ ਹੈ?
ਆਪਣਾ ਪਟਿਆਲੇ ਦੀ ਸੀਟ ਹੈ ਵੀ ਆਪਾਂ ਰਾਜਪੁਰੇ ਤੋਂ ਆ, ਲੋਕਲ ਉਮੀਦਵਾਰ ਹੈ ਨਾ ਜੀ।
ਆਜ਼ਾਦ?
ਹਾਂਜੀ, ਆਜ਼ਾਦ। ਆਸ਼ੀਰਵਾਦ ਦੇਣਾ ਹੈ ਨਾ ਜੀ। ਠੀਕ ਹੈ।
ਇਸੇ ਤਰੀਕੇ ਦੇ ਨਾਲ ਨੰਨਾ ਆਪਣੀ ਕੰਪੈਨਿੰਗ ਕਰਦਾ ਹੈ ਇਕੱਲਾ ਹੀ। ਇਹ ਕਹਿੰਦਾ ਕਿ ਵੀ ਲੋਕੀ ਮੇਰੇ ਲਈ ਆਪਣਾ ਟਾਈਮ ਵੇਸਟ ਨਾ ਕਰੋ, ਆਪਣਾ ਬਿਜ਼ਨਸ ਕਰੋ ਤੇ ਆਪਣੇ ਬਿਜ਼ਨਸ ਵੱਲ ਜ਼ਿਆਦਾ ਧਿਆਨ ਦਿਓ। ਬਸ ਮੈਨੂੰ ਇੱਕ ਦਿਨ ਦੇ ਦਿਓ, 1 ਤਰੀਕ ਨੂੰ ਵੋਟਾਂ ਪਾ ਕੇ ਰਾਜਨੀਤਿਕ ਪਾਰਟੀਆਂ ਨੂੰ ਇਹ ਦਿਖਾ ਦਿਓ ਕਿ ਗਰੀਬ ਦੀ ਜਿਹੜੀ ਆਵਾਜ਼ ਹੁੰਦੀ ਹੈ, ਇੱਕ ਦਿਨ ਗਰੀਬ ਦਾ ਵੀ ਆਂਦਾ ਜ਼ਰੂਰ ਹੈ।
ਹਾਂਜੀ, ਆਪਾਂ ਪਟਿਆਲਾ ਲੋਕ ਸਭਾ ਤੋਂ ਚੁਣਾਵ ਲੜ ਰਹੇ ਹਾਂ ਆਜ਼ਾਦ ਉਮੀਦਵਾਰ। ਆ ਗਿਆ ਨੰਨਾ, ਛਾ ਗਿਆ ਨੰਨਾ। ਆਸ਼ੀਰਵਾਦ ਦੇਣਾ ਹੈ।
18 ਤੋਂ ਨੀਚੇ ਆ ਦੇ।
ਉਹ ਯਾਰ, ਘਰ ਦੇ ਤਾਂ ਹੈਗੇ ਨਾ ਮੈਂਬਰ?
ਹੈਗੇ।
ਉਹਨਾਂ ਦਾ ਤਾਂ ਆਸ਼ੀਰਵਾਦ ਦੇ ਦਿਓ, ਠੀਕ ਹੈ ਨਾ?